ਐਕਟਿਵਾ ਐਚ ਸਮਾਰਟ ਹੈ ਮੈਮ, ਨਿਊ ਮਾਡਲ ਹੈ ਇਹ। ਸਮਾਰਟ ਦੀ ਗੱਲ ਕਰੀਏ ਮੈਮ, ਇਹਦੇ ਵਿੱਚ ਆਪਾਂ ਨੂੰ ਅਲੋਏ ਵੀਲ ਮਿਲਣਗੇ, ਜੋ ਕਿ ਇਹਦੀ ਲੁੱਕ ਅੱਛੀ ਬਣਾਉਂਦੇ ਹੈ ਐਂਡ ਸਟਰੋਂਗ ਹੈ। ਜਦੋਂ ਆਪਾਂ ਗੱਡੀ ਚਲਾਉਂਦੇ, ਉਹਦੀ ਸਟਰੋਂਗ ਫੀਲ ਆਉਂਦੀ ਹੈ। ਮੋਸਟਲੀ ਕੀ ਹੈ, ਪਹਿਲਾਂ ਆਪਾਂ ਨੂੰ ਚਾਬੀ ਵਗੈਰਾ ਲਾਉਣੀ ਪੈਂਦੀ ਸੀ, ਕੀ ਲੈਸ ਮਾਡਲ ਹੈ। ਇਹਨੂੰ ਪ੍ਰੈਸ ਕਰਦੇ ਹੋ, ਇੱਥੋਂ ਤੁਹਾਡੀ ਗੱਡੀ ਔਨ ਹੋ ਜਾਂਦੀ ਹੈ ਔਰ ਸਾਇਲੈਂਟ ਸਟਾਰਟ ਹੈ। ਗੱਡੀ ਸਟਾਰਟ ਕਰਦੇ ਹਾਂ, ਸੈਲਫ ਦੀ ਨੋਇਜ਼ ਨਹੀਂ ਆਉਂਦੀ। ਉੱਪਰ ਨੂੰ ਫਿਊਲ ਟੈਂਕ ਹੈ, ਤੁਸੀਂ ਬੈਠੇ ਬੈਠੇ ਇਹਨੂੰ ਪੈਟਰੋਲ ਵੀ ਭਰਵਾ ਸਕਦੇ ਹੋ, ਉੱਠਣ ਦੀ ਲੋੜ ਨਹੀਂ ਪਏਗੀ। ਜਿੱਦਾਂ ਕਿ ਆਪਾਂ ਹੁਣ ਕਿਤੇ ਵੀ ਜਾਂਦੇ ਹਾਂ, ਪਾਰਕਿੰਗ 'ਚ ਗੱਡੀ ਖੜ੍ਹੀ ਕਰਦੇ ਹਾਂ, ਅਗਰ ਉਹਦੀ 10 ਮੀਟਰ ਦੀ ਰੇਂਜ 'ਚ ਆਉਂਦੇ ਹਾਂ ਤੇ ਆਪਾਂ first button answer back switch ਦਬਾਵਾਂਗੇ ਤਾਂ ਚਾਰੋਂ ਇੰਡੀਕੇਟਰ ਇਹਦੇ ਫਲੈਸ਼ ਹੋਣਗੇ, ਠੀਕ ਹੈ ਜੀ, ਜਿਹਦੇ ਨਾਲ ਆਪਣੀ ਗੱਡੀ ਆਸਾਨੀ ਨਾਲ ਫਾਈਂਡ ਆਊਟ ਹੋ ਜਾਏਗੀ। ਇਹਦੇ ਵਿੱਚ ਤੁਹਾਨੂੰ anti theft system for security ਦਿੱਤਾ ਹੋਇਆ। ਜਿੱਦਾਂ ਕਿ ਆਪਾਂ ਗੱਲ ਕਰਦੇ ਹਾਂ, ਗੱਡੀ ਨੂੰ ਤੁਸੀਂ ਲੋਕ ਲਗਾ ਦਿੰਦੇ ਹੋ ਔਰ ਇਹਨੂੰ ਡੀਐਕਟੀਵੇਟ ਕਰਨਾ ਭੁੱਲ ਜਾਂਦੇ ਹੋ। ਅਗਰ ਤੁਸੀਂ ਇਹਦੀ 100 ਮੀਟਰ ਦੇ ਵਿੱਚ ਦੂਰ ਬਾਹਰ ਆਊਟ ਹੋ ਜਾਂਦੇ ਹੋ ਤਾਂ ਤੁਹਾਡੀ ਗੱਡੀ ਆਟੋਮੈਟਿਕ ਲੋਕ ਹੋ ਜਾਏਗੀ, ਜਿਹਦੇ ਨਾਲ ਆਪਣੀ ਗੱਡੀ ਸੇਫ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headline, ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਜੇ ਗੱਲ ਕੀਤੀ ਜਾਵੇ, ਬਚਪਨ ਦੇ ਵਿੱਚ ਹਰ ਬੱਚੇ ਨੂੰ ਜਿਹੜਾ ਸ਼ੌਂਕ ਹੁੰਦਾ ਆ ਰਿਮੋਟ ਵਾਲੀ ਗੱਡੀ ਚਲਾਉਣ ਦਾ, ਤਾਂ ਪਰ ਹੁਣ ਇੱਕ ਰਿਮੋਟ ਵਾਲੀ ਤੁਹਾਡੇ ਲਈ ਐਕਟਿਵਾ ਲੈ ਕੇ ਆਏ ਆਂਗੇ। ਜਾਣਾਂਗੇ ਉਸਦੇ ਫੀਚਰ ਤੇ ਜਿਹੜੇ ਉਹਦੇ ਫੀਚਰ ਨੇ ਉਹਨਾਂ ਨੂੰ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤਾਂ ਗੱਲਬਾਤ ਕਰਾਉਣੇ ਆ ਤੇ ਜਾਣਦੇ ਆਂਗੇ ਇਸ ਦੇ ਫੀਚਰਸ। ਤਾਂ ਮੋਹਿਤ ਸਰ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਾਂਗੇ ਤੇ ਜਾਣਾਂਗੇ ਐਕਟਿਵਾ ਦੇ ਜਿਹੜੇ ਨਿਊ ਫੀਚਰਸ ਨੇ ਉਹਨਾਂ ਬਾਰੇ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਕਿਵੇਂ ਹੋ ਸਰ?
ਵਧੀਆ ਮੈਮ।
ਸਰ, ਪਹਿਲਾਂ ਤਾਂ ਇਸ ਐਕਟਿਵਾ ਦਾ ਕਿਹੜਾ ਨਾਮ ਹੈ?
ਐਕਟਿਵਾ ਐਚ ਸਮਾਰਟ ਹੈ ਮੈਮ, ਨਿਊ ਮਾਡਲ ਹੈ ਇਹ ਜੀ।
ਗੱਲ ਕੀਤੀ ਜਾਵੇ, ਤੁਸੀਂ ਕਿਹਾ ਸਮਾਰਟ, ਤਾਂ ਇਹਦੇ ਵਿੱਚ ਕੀ ਕੀ ਸਮਾਰਟ ਚੀਜ਼ਾਂ ਨੇ, ਉਸ ਬਾਰੇ ਦੱਸੋ।
ਸਮਾਰਟ ਦੀ ਗੱਲ ਕਰੀਏ ਮੈਮ, ਇਹਦੇ ਵਿੱਚ ਆਪਾਂ ਨੂੰ ਅਲੋਏ ਵੀਲ ਮਿਲਣਗੇ, ਜੋ ਕਿ ਇਹਦੀ ਲੁੱਕ ਅੱਛੀ ਬਣਾਉਂਦੇ ਹੈ ਐਂਡ ਸਟਰੋਂਗ ਹੈ। ਜਦੋਂ ਆਪਾਂ ਗੱਡੀ ਚਲਾਉਂਦੇ, ਉਹਦੀ ਸਟਰੋਂਗ ਫੀਲ ਆਉਂਦੀ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇਹਦੇ ਵਿੱਚ ਕੀ ਹੈ ਸਮਾਰਟ ਦੇ ਵਿੱਚ, ਜਦੋਂ ਆਪਾਂ ਇਹਨੂੰ ਨਿਊ ਮਾਡਲ ਹੈ, ਚਾਬੀ ਵਾਲਾ ਕੀ ਲੈਸ ਮਾਡਲ ਇਹਨੂੰ ਕਹਿ ਦਿੰਦੇ ਆਪਾਂ।
ਮਤਲਬ ਕਿ ਇਸ ਦੀ ਕੀ ਵੀ ਨਹੀਂ ਹੈਗੀ?
ਜੀ, ਇਹਨੂੰ ਤੁਸੀਂ ਇੱਥੋਂ ਹੀ ਲੌਂਗ, ਮੋਸਟਲੀ ਕੀ ਹੈ, ਪਹਿਲਾਂ ਆਪਾਂ ਨੂੰ ਚਾਬੀ ਵਗੈਰਾ ਲਾਉਣੀ ਪੈਂਦੀ ਸੀ, ਕੀ ਲੈਸ ਮਾਡਲ ਹੈ। ਇਹਨੂੰ ਪ੍ਰੈਸ ਕਰਦੇ ਹੋ, ਇੱਥੋਂ ਤੁਹਾਡੀ ਗੱਡੀ ਔਨ ਹੋ ਜਾਂਦੀ ਹੈ ਔਰ ਸਾਇਲੈਂਟ ਸਟਾਰਟ ਹੈ। ਗੱਡੀ ਸਟਾਰਟ ਕਰਦੇ ਹਾਂ, ਸੈਲਫ ਦੀ ਨੋਇਜ਼ ਨਹੀਂ ਆਉਂਦੀ, ਠੀਕ ਹੈ ਜੀ, ਜੋ ਕਿ ਪਹਿਲਾਂ ਬਹੁਤ ਆਉਂਦੀ ਸੀ ਆਪਾਂ ਨੂੰ ਪਹਿਲੇ ਮਾਡਲਾਂ ਦੇ ਵਿੱਚ, ਠੀਕ ਹੈ। ਸਾਇਲੈਂਟ ਸਟਾਰਟ ਹੈ। ਉਸ ਤੋਂ ਬਾਅਦ ਇੰਜਨ ਸਟਾਪ ਸਵਿਚ ਹੈ, ਇੱਥੋਂ ਹੀ ਤੁਸੀਂ ਇੰਜਨ ਸਟਾਪ ਕਰ ਸਕਦੇ ਹੋ, ਠੀਕ ਹੈ। ਇਹਨੂੰ ਬੈਕ 'ਤੇ ਕਰਦੇ ਹੋ, ਉੱਪਰ ਨੂੰ ਫਿਊਲ ਟੈਂਕ ਹੈ, ਤੁਸੀਂ ਬੈਠੇ ਬੈਠੇ ਇਹਨੂੰ ਪੈਟਰੋਲ ਵੀ ਭਰਵਾ ਸਕਦੇ ਹੋ, ਉੱਠਣ ਦੀ ਲੋੜ ਨਹੀਂ ਪਏਗੀ।
ਮਤਲਬ ਕਿ ਬਾਹਰ ਹੀ ਜਿਹੜਾ ਉਹ ਪੈਟਰੋਲ ਭਰਵਾਉਣ ਵਾਲਾ ਉਹ ਲੱਗਿਆ ਹੋਇਆਗਾ ਤੇ ਸਾਨੂੰ ਉੱਠਣ ਦੀ ਵੀ ਜਿਹੜੀ ਉਹ ਲੋੜ ਨਹੀਂ ਹੈਗੀਗੀ।
ਜੀ।
ਸਰ, ਪਹਿਲਾਂ ਨਾਲੋਂ ਐਵਰੇਜ ਦੇ ਵਿੱਚ ਕਿੰਨਾ ਫਰਕ ਪਿਆ ਇਸ ਐਕਟਿਵਾ ਦੇ ਵਿੱਚ?
ਪਹਿਲਾਂ ਨਾਲੋਂ ਐਵਰੇਜ ਦੇ ਵਿੱਚ ਮੈਮ ਗੱਲ ਕਰੀਏ ਤਾਂ 10% ਮਾਈਲੇਜ ਇੰਕਰੀਜ਼ ਕੀਤੀ ਕੰਪਨੀ ਨੇ।
ਤੇ ਇੱਕ ਗੱਲ ਹੁੰਦੀ ਹੈ ਕਿ ਪਹਿਲਾਂ ਵੀ ਐਕਟਿਵਾ ਸੀਗੇ, ਇਹ ਕੁਝ ਡਿਫਰੈਂਟ ਆਈ ਹੈਗੀ। ਜਿਵੇਂ ਤੁਸੀਂ ਕਿਹਾ ਕਿ ਕੀਲੈਸ ਐਕਟਿਵਾ ਹੈਗੀ, ਤਾਂ ਜਿਹੜਾ ਇਸ ਦਾ ਰਿਮੋਟ ਹੈਗਾ, ਜਿੱਦਾਂ ਕਈ ਵਾਰ ਇਹ ਹੁੰਦਾ ਕਿ ਕੀ ਗੁੰਮ ਜਾਂਦੀ ਹੈਗੀ ਤਾਂ ਆਪਾਂ ਦੁਬਾਰਾ ਬਣਵਾ ਲੈਂਦੇ ਹਾਂ, ਬਟ ਹੁਣ ਰਿਮੋਟ ਆ ਜਿਹੜਾ ਇਸ ਦਾ, ਤਾਂ ਫਿਰ ਉਹਦੇ ਵਿੱਚ ਕੋਈ ਚੱਕਰ ਤਾਂ ਨਹੀਂ ਹੋਏਗਾ?
ਨਹੀਂ ਮੈਮ, ਦੁਬਾਰਾ ਵੀ ਰਿਮੋਟ ਤੁਹਾਨੂੰ ਅਪਲਾਈ ਹੋ ਜਾਂਦਾ ਔਰ ਮਿਲ ਜਾਏਗਾ। ਅਗਰ ਤੁਹਾਡਾ ਰਿਮੋਟ ਗੁੰਮ ਵੀ ਜਾਂਦਾ ਹੈ ਤਾਂ ਤੁਸੀਂ ਫਿਰ ਵੀ ਕਿਤੇ ਇਹਦੇ ਵਿੱਚ ਤੁਹਾਨੂੰ ਕੋਡ ਦਿੱਤਾ ਹੋਇਆ ਜੋ ਕਿ ਤੁਸੀਂ ਸੰਭਾਲ ਕੇ ਰੱਖਣਾ ਹੁੰਦਾ ਹੈ। ਅਗਰ ਤੁਹਾਡਾ ਰਿਮੋਟ ਗੁੰਮ ਵੀ ਜਾਂਦਾ ਹੈ ਤਾਂ ਤੁਸੀਂ ਆਪਣੀ ਐਕਟਿਵਾ ਸਟਾਰਟ ਕਰ ਸਕਦੇ ਹੋ ਜੀ।
ਉਹਦੇ ਵਿੱਚ ਫੰਕਸ਼ਨ ਹੈਗਾ, ਤੁਸੀਂ ਇਹਨੂੰ ਭਰ ਕੇ ਜੋ ਇਹਦੇ 9 ਅੱਖਰਾਂ ਦਾ ਕੋਡ ਹੋਏਗਾ, ਉਹ ਤੁਸੀਂ ਇਹਨੂੰ ਫਿਲ ਕਰਕੇ ਆਪਣੀ ਗੱਡੀ ਲਿਜਾ ਸਕਦੇ ਹੋ 6 ਮਿੰਟ ਦੇ ਅੰਦਰ ਅੰਦਰ ਜੀ।
6 ਮਿੰਟ ਦੇ ਅੰਦਰ ਅੰਦਰ ਜਿਹੜੀ ਅਗਰ ਸਾਡੇ ਤੋਂ ਰਿਮੋਟ ਗੁੰਮ ਵੀ ਜਾਂਦਾ ਹੈ, ਤਾਂ ਵੀ ਅਸੀਂ ਆਪਣੀ ਗੱਡੀ ਹੈ ਜਿਹੜੀ ਉਹ ਚਲਾ ਸਕਦੇ ਹਾਂ ਤੇ 6 ਮਿੰਟਾਂ ਦੇ ਵਿੱਚ ਸਾਨੂੰ ਦੁਬਾਰਾ ਨਵਾਂ ਰਿਮੋਟ ਮਿਲ ਜਾਏਗਾ।
ਨਹੀਂ, ਰਿਮੋਟ ਨਹੀਂ ਨਵਾਂ ਮਿਲੇਗਾ, ਤੁਸੀਂ ਗੱਡੀ ਸਟਾਰਟ ਕਰਕੇ ਲੈ ਕੇ ਜਾ ਸਕਦੇ ਹੋ। ਰਿਮੋਟ ਤੁਹਾਡਾ ਡੀਲਰ ਤੋਂ ਹੀ ਅਪਲਾਈ ਹੋਏਗਾ। ਮੀਨਸ ਕਿ ਜੇ ਤੁਸੀਂ ਐਮਰਜੈਂਸੀ ਤੁਹਾਡਾ ਰਿਮੋਟ ਗੁੰਮਿਆ ਹੋਇਆ, ਤੁਸੀਂ ਆਪਣਾ 9 ਅੱਖਰਾਂ ਦਾ ਕੋਡ ਭਰ ਕੇ ਉੱਥੋਂ ਜਾ ਸਕਦੇ ਹੋ।
ਸਰ, ਇਸ ਦੇ ਵਿੱਚ ਹੋਰ ਕਿਹੜੇ-ਕਿਹੜੇ ਸਮਾਰਟ ਫੀਚਰਸ ਨੇਗੇ, ਉਹਨਾਂ ਬਾਰੇ ਦੱਸੋ।
ਮੈਮ, ਸਮਾਰਟ ਜਿੱਦਾਂ ਕਿ ਆਪਾਂ ਹੁਣ ਕਿਤੇ ਵੀ ਜਾਂਦੇ ਹਾਂ, ਪਾਰਕਿੰਗ 'ਚ ਗੱਡੀ ਖੜ੍ਹੀ ਕਰਦੇ ਹਾਂ, ਅਗਰ ਉਹਦੀ 10 ਮੀਟਰ ਦੀ ਰੇਂਜ 'ਚ ਆਉਂਦੇ ਹਾਂ ਤਾਂ ਆਪਾਂ first button answer back switch ਦਬਾਵਾਂਗੇ ਤਾਂ ਚਾਰੋਂ ਇੰਡੀਕੇਟਰ ਇਹਦੇ ਫਲੈਸ਼ ਹੋਣਗੇ, ਠੀਕ ਹੈ ਜੀ, ਜਿਹਦੇ ਨਾਲ ਆਪਣੀ ਗੱਡੀ ਆਸਾਨੀ ਨਾਲ ਫਾਈਂਡ ਆਊਟ ਹੋ ਜਾਏਗੀ, ਠੀਕ ਹੈ। ਉਸ ਤੋਂ ਬਾਅਦ
ਮਤਲਬ ਉਸਦੇ ਵਿੱਚ ਕਸਟਮਰਸ ਨੂੰ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਹੈਗੀ ਕਿ ਉਸਨੇ ਸਿਰਫ ਆਪਣਾ ਜਿਹੜਾ ਰਿਮੋਟ ਤੋਂ ਕੰਮ ਕਰਨਾ ਆ ਤੇ ਗੱਡੀ ਆਪਣੇ ਆਪ ਮਿਲ ਜਾਣੀ।
ਜੀ ਬਿਲਕੁਲ।
ਜੀ, ਤੇ ਹੋਰ ਕੀ ਖਾਸ ਹੈ ਸਰ ਇਸ ਦੇ ਵਿੱਚ?
ਮੈਮ, ਇਹਦੇ ਵਿੱਚ ਤੁਹਾਨੂੰ ਫਿਊਲ ਐਫੀਸ਼ੀਐਂਟ ਟਾਇਰਸ ਮਿਲਣਗੇ, ਜਿੱਦਾਂ ਕਿ ਨੋਰਮਲ ਟਾਇਰ ਦੀ ਉਹਨਾਂ ਦੀ ਕੁਆਲਿਟੀ ਨਾਲੋਂ ਥੋੜ੍ਹੇ ਅੱਛੇ ਨੇ ਔਰ ਬੈਟਰ ਨੇ।
ਸਰ, ਜੇ ਗੱਲ ਕੀਤੀ ਜਾਵੇ ਸਿਕਿਉਰਿਟੀ ਦੀ, ਹਰ ਇੱਕ ਜਿਹੜਾ ਇਨਸਾਨ ਹੁੰਦਾ ਗਾ ਉਹਨਾਂ ਨੂੰ ਇਹ ਹੁੰਦਾ ਕਿ ਮਾਰਕੀਟ ਦੇ ਵਿੱਚ ਜਿਹੜੀ ਸਾਡੀ ਗੱਡੀ ਖੜੀ ਹੈਗੀ, ਸਾਡੀ ਐਕਟਿਵਾ ਖੜੀ ਹੈਗੀ, ਉਹ ਚੋਰੀ ਨਾ ਹੋ ਜੇ, ਤਾਂ ਉਹਦੇ ਵਿੱਚ ਕੀ ਸਿਕਿਉਰਿਟੀ ਸਿਸਟਮ ਆ? ਜਿਵੇਂ ਤੁਸੀਂ ਕਿਹਾ ਕਿ ਰਿਮੋਟ ਦੇ ਨਾਲ, ਤਾਂ ਜੇਕਰ ਆਪਾਂ ਐਕਟੀਵੇਟ ਕਰਨਾ ਭੁੱਲ ਜਾਂਦੇ ਹਾਂ ਤਾਂ ਕੀ ਕਰ ਸਕਦੇ ਹਾਂ?
ਮੈਮ ਦੇਖੋ, ਤੁਹਾਡੀ ਗੱਡੀ ਦੀ ਬਹੁਤ ਪਹਿਲਾਂ ਗੱਡੀਆਂ ਦੇ ਵਿੱਚ ਪ੍ਰੋਬਲਮ ਆਉਂਦੀ ਸੀ, ਚੋਰੀ ਵਗੈਰਾ ਹੁੰਦੀ ਸੀ, ਬਟ ਇਹਦੇ ਵਿੱਚ ਇੱਦਾਂ ਦਾ ਕੁਛ ਨਹੀਂ ਹੈ। ਇਹਦੇ ਵਿੱਚ ਤੁਹਾਨੂੰ anti theft system for security ਦਿੱਤਾ ਹੋਇਆ। ਜਿੱਦਾਂ ਕਿ ਆਪਾਂ ਗੱਲ ਕਰਦੇ ਹਾਂ, ਗੱਡੀ ਨੂੰ ਤੁਸੀਂ ਲੋਕ ਲਗਾ ਦਿੰਦੇ ਹੋ ਔਰ ਇਹਨੂੰ ਡੀਐਕਟੀਵੇਟ ਕਰਨਾ ਭੁੱਲ ਜਾਂਦੇ ਹੋ, ਅਗਰ ਤੁਸੀਂ ਇਹਦੀ 100 ਮੀਟਰ ਦੇ ਵਿੱਚ ਦੂਰ ਬਾਹਰ ਆਊਟ ਹੋ ਜਾਂਦੇ ਹੋ ਤਾਂ ਤੁਹਾਡੀ ਗੱਡੀ ਆਟੋਮੈਟਿਕ ਲੋਕ ਹੋ ਜਾਏਗੀ, ਜਿਹਦੇ ਨਾਲ ਆਪਣੀ ਗੱਡੀ ਸੇਫ ਹੈ।
ਸਰ, ਜਿਸ ਤਰ੍ਹਾਂ ਇਸ ਦੇ ਜਿਹੜੇ ਫੀਚਰਸ ਨੇ ਉਹ ਬੜੇ ਹੀ ਅਟਰੈਕਟਿਵ ਨੇ, ਤੇ ਜੇਕਰ ਕਸਟਮਰਸ ਨੇ ਇਸ ਨੂੰ ਪਰਚੇਸ ਕਰਨਾ ਤਾਂ ਉਹ ਕਿਸ ਤਰ੍ਹਾਂ ਕਰ ਸਕਦੇ ਨੇ?
ਮੈਮ ਦੇਖੋ, ਅਗਰ ਕਸਟਮਰ ਨੇ ਪਰਚੇਸ ਕਰਨਾ ਹੈ, ਉਹ ਤੁਸੀਂ ਔਨਲਾਈਨ ਸਾਡਾ ਨੈੱਟ 'ਤੇ ਹੈਗਾ ਆ ਔਰ ਨੇਮ ਵਗੈਰਾ, ਐਡਰੈਸ ਜੋ ਵੀ ਹੈ, ਔਨਲਾਈਨ ਤੁਹਾਨੂੰ ਡਿਟੇਲ ਮਿਲ ਜੇਗੀ, ਅਕਾਊਂਟ 'ਚ ਟ੍ਰਾਂਸਫਰ ਵੀ ਕਰ ਸਕਦੇ ਈਜ਼ਲੀ, ਠੀਕ ਹੈ। ਅਗਰ ਵਿਜ਼ਿਟ ਕਰਨਾ ਆ, ਸਾਡਾ ਸ਼ੋਰੂਮ ਹੈਗਾ ਕ੍ਰਿਸ਼ਨਾ ਆਟੋਮੋਬਾਈਲ, ਬਸਤੀ ਜੋਧੇਵਾਲ ਚੌਂਕ, ਅਨੰਦਪੁਰ ਮੁਹੱਲਾ, ਲੁਧਿਆਣਾ।
ਤਾਂ ਜਿਵੇਂ ਤੁਹਾਨੂੰ ਅਸੀਂ ਸਮਾਰਟ ਐਕਟਿਵਾ ਦਿਖਾਈ ਹੈ, ਤਾਂ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ ਸਮਾਰਟ ਐਕਟਿਵਾ ਤੇ ਇਸ ਦੇ ਜਿਹੜੇ ਫੀਚਰਸ ਨੇ ਉਹ ਕਿਸ ਤਰ੍ਹਾਂ ਦੇ ਲੱਗੇ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ ਤੇ ਹੋਰ ਅਪਡੇਟਸ ਲਈ ਦੇਖਦੇ ਰਹੋ the city headline.